ਕਿਤੇ ਨਾ ਕਿਤੇ ਪੁਲਿਸ ਟ੍ਰੈਫਿਕ ਦੇ ਵਿੱਚ ਚੁਸਤ ਨਜ਼ਰ ਆ ਰਹੀ ਹੈ। ਜੋ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਾਂ ਫਿਰ ਰੈੱਡ ਲਾਈਟਾਂ ਜੰਪ ਕਰਦੇ ਨੇ ਜਾਂ ਫਿਰ ਟ੍ਰਿਪਲ ਡਰਾਈਵਿੰਗ ਕਰਦੇ ਨੇ ਅਤੇ ਗੱਡੀ ਨੂੰ ਪੂਰਾ ਜੈਡ ਬਲੈਕ ਕਰਕੇ ਰੱਖਦੇ ਨੇ ਜਾਂ ਫਿਰ ਹੋਰ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਜੇਕਰ ਤੁਸੀਂ ਵੀ ਕਰਦੇ ਹੋ ਇਹੋ ਜਿਹਾ ਕੰਮ ਤਾਂ ਹੋ ਜਾਓ ਸਾਵਧਾਨ। video ਵਿੱਚ ਦੇਖ ਸਕਦੇ ਹੋ ਕਿ ਕਿਵੇਂ ਪ੍ਰਸ਼ਾਸਨ ਸਖਤ ਹੁੰਦਾ ਦਿਖਾਈ ਦੇ ਰਿਹਾ ਹੈ। ਪੂਰੀ ਗੱਡੀ ਦੇ ਵਿੱਚ ਬਲੈਕ ਫਿਲਮ ਜਿਹੜੀ ਉਹ ਲਗਾਈ ਗਈ ਹੈ। ਪੁਲਿਸ ਵੱਲੋਂ ਗੱਡੀ ਨੂੰ ਰੋਕਿਆ ਜਾਂਦਾ ਹੈ ਅਤੇ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਦੌਰਾਨ ਦੇਖਿਆ ਜਾਂਦਾ ਹੈ ਕਿ ਉਸ ਦੇ ਵਿੱਚ ਵੀਆਈਪੀ ਹੂਟਰ ਵੀ ਜਿਹੜਾ ਉਹ ਲੱਗਿਆ ਹੁੰਦਾ ਹੈ। ਗੱਡੀ ਦੇ ਸਾਰੇ ਦੇ ਸਾਰੇ ਸ਼ੀਸ਼ੇ ਬਲੈਕ ਕੀਤੇ ਹੋਏ ਨੇ। ਇਸ video ਨੂੰ ਦੇਖ ਕੇ ਲੱਗਦਾ ਹੈ ਕਿ ਲੋਕਾਂ ਨੂੰ ਹੁਣ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਨਹੀਂ ਰਿਹਾ। ਸ਼ਰੇਆਮ ਲੋਕ ਵੀਆਈਪੀ ਹੂਟਰ ਲਗਾ ਕੇ ਅਤੇ ਜੈਡ ਬਲੈਕ ਗੱਡੀਆਂ ਕਰਕੇ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਪਰ ਪ੍ਰਸ਼ਾਸਨ ਹੁਣ ਇਸ ਵਿੱਚ ਸਖਤੀ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ।